ਕੀ ਫਰਕ ਲੱਗਿਆ?
ਦੇਖੋ ਸਰ, ਜਿਹੜੀ ਪ੍ਰੋਬਲਮ ਨਾਲ ਮੈਂ ਆਇਆ ਸੀ, ਕਿਉਂਕਿ ਮੇਰੇ ਤੋਂ ਪਹਿਲਾਂ ਇਹਦੇ ਨਾਲ ਦੀ ਇੱਕ ਹੋਰ ਸੀ, ਮੈਂ ਅੱਜ ਰਿਗਰੈਟ ਆਪਣੇ ਆਪ 'ਚ ਵੀ ਫੀਲ ਕੀਤਾ, ਇਹਨਾਂ ਦੇ ਮੁੰਡਿਆਂ ਅੱਗੇ ਵੀ ਕਰ ਦਿੱਤਾ ਵੀ ਮੈਂ ਉਦੋਂ ਕਿਉਂ ਨਹੀਂ ਆਇਆ ਦੋ ਸਾਲ ਪਹਿਲਾਂ।
ਦੋ ਸਾਲ ਪਹਿਲਾਂ।
ਪਰ ਜਿਹੜਾ ਹੁਣ ਭਾਜੀ ਨੇ ਨੁਕਸ ਕੱਢ ਦਿੱਤੇ ਨੇ ਜਾਂ ਭਾਜੀ ਦਾ ਡਾਇਗਨੋਜ਼ ਲੈਵਲ ਹੈ, ਉਹ ਮੈਂ ਆਪ ਵੀ ਕੋਈ ਕਾਰਾਂ ਦਾ ਕੰਮ ਕਰਦਾ ਰਿਹਾ, ਪਰ ਉਹ ਲੈਵਲ ਮੈਂ ਹਾਲੇ ਤੱਕ ਪੰਜਾਬ 'ਚ ਦੇਖਿਆ ਨਹੀਂ। ਇਹ ਨਹੀਂ ਵੀ ਇਹਨਾਂ ਦੇ ਮੂੰਹ ਤੇ ਕਹਿ ਰਿਹਾ।
ਬਹੁਤ ਧੰਨਵਾਦ।
ਜਲੰਧਰ ਸ਼ਹਿਰ ਨੂੰ ਬਿਲੋਂਗ ਕਰਦਾ। ਅੱਛਾ। ਉੱਥੇ ਮੈਂ ਬਹੁਤ ਮੱਥਾ ਮਾਰਿਆ ਕੰਪਨੀ ਨਾਲ ਵੀ ਤੇ ਪਲੱਸ ਆਲੇ।
ਇਹ ਰਨੌਲਟ ਦੀ ਕੋਲੀਓਸ ਗੱਡੀ ਹੈ ਜੀ। ਜਿਹੜੇ ਵੇਲਿਆਂ 'ਚ ਬੀ ਐਸ ਸਿਕਸ ਆਪਾਂ ਸੋਚਿਆ ਨਹੀਂ ਸੀ, ਉਹਨਾਂ ਵੇਲਿਆਂ 'ਚ ਇਹਨਾਂ ਨੇ ਬੀ ਐਸ ਸਿਕਸ ਦੇ ਵਿੱਚ ਸੂਟ ਇਨ ਪਾਰਟੀਕੂਲੇਟ ਫਿਲਟਰ ਦਾ ਕੋਡ ਆ ਚੁੱਕਾ ਹੈ। ਠੀਕ ਹੈ ਜੀ। ਸੈਂਸਰ ਤਾਂ ਇਹਦੇ ਮਿਲਣੇ ਨਹੀਂ, ਕਲੀਨਿੰਗ ਆਪਾਂ ਕਰਾਂਗੇ। ਮੈਂ ਇੱਕ ਚੀਜ਼ ਦੱਸਦਾ ਵੀ ਇਹ ਗੱਡੀ ਸਿਰਫ ਤੇ ਸਿਰਫ ਨੱਬੇ ਹਜ਼ਾਰ ਚੱਲੀ ਹੋਈ ਹੈ, ਬੀ ਐਸ ਸਿਕਸ ਦੇ ਵਿੱਚ ਹੈ। ਇਸ਼ੂ ਹੈ ਜਿਹੜਾ ਉਹ ਕੱਟ ਪਾਰਟੀਕੂਲੇਟ ਫਿਲਟਰ ਦਾ ਆ ਰਿਹਾ। ਮੈਂ ਤੁਹਾਨੂੰ ਦਿਖਾਉਣਾ ਹੈ ਵੀ ਇਹਦੇ 'ਚ ਉਹੀ ਸੈਂਸਰ ਲੱਗੇ ਹੋਏ ਆ ਜਿਹੜੇ ਆਪਾਂ ਬੀ ਐਸ ਸਿਕਸ ਦੇ ਵਿੱਚ ਸੋਚਦੇ ਹਾਂ। ਮੈਂ ਗੱਲ ਕਰਾਂ ਵੀ ਫੋਰਚੂਨਰ ਉਹ ਆਪਣੀ ਥਾਂ ਤੇ ਠੀਕ ਹੈ, ਪਰ ਮਜ਼ਾ ਕਿਆ ਦਿੰਦੀ ਹੈ ਜੇ ਸਹੀ ਹੋਵੇ। ਤਾਂ ਆਪਾਂ ਹੁਣ ਸਾਰਾ ਕੁਝ ਖੋਲ ਕੇ ਦਿਖਾਉਣੇ ਆ, ਕਸਟਮਰ ਨੂੰ ਪੁੱਛਾਂਗੇ ਵੀ ਕਿੱਥੇ ਜਾਣਾ ਹੈ, ਕਿੱਥੇ ਖਲਾਉਣੀ ਹੈ, ਕੀ ਨਹੀਂ ਕਰਾਉਣੀ, ਕਿੱਥੋਂ ਤੱਕ ਡੀਪ ਜਾਣਾ ਹੈ, ਕਿਉਂਕਿ ਇਹਨੂੰ ਡਾਇਗਨੋਸ ਕਰਨਾ ਬਹੁਤ ਜ਼ਰੂਰੀ ਹੈ। ਆਪਾਂ ਡਾਇਗਨੋਸ ਕਰਦੇ ਪਏ ਹਾਂ, ਇਹਦਾ ਈਜ਼ੀਆਰ ਵਾਲ ਵੀ ਕਲੀਨ ਕਰਾਂਗੇ, ਡੀਪੀਐਫ ਕਲੀਨ ਵੀ ਕਰਾਂਗੇ। ਲਓ ਵੀ ਮਿੱਤਰੋ, ਬਾਈ ਜੀ ਹੱਸਦੇ ਸੀ, ਕੋਈ ਗੱਲ ਨਹੀਂ।
ਕੰਮ ਗਰਮ ਆ, ਖਰਾਬ ਕਰ ਲੈਣਾ ਆਪਾਂ।
ਇੰਡੋਸਕੋਪੀ ਪਾ ਵੀ ਕਰਾ ਵਿੱਚ ਮੁੰਡਿਆ। ਡਾਕਟਰ ਵਰਤਦੇ ਸੀ ਨਾ ਭਰਾ ਜੀ, ਆਪਾਂ ਹੁਣ ਮਿਸਤਰੀ ਵੀ ਵਰਤਣ ਲੱਗ ਪਿਆ। ਲਓ ਘੁਮਾਓ ਪੁੱਤ, ਇੱਥੇ ਰੱਖ ਲਾ, ਇੱਥੇ ਰੋਕ ਲਾ, ਇੱਥੇ ਰੋਕ ਲਾ। ਲਓ ਜੀ, ਆ ਲਓ। ਖੋਲ੍ਹਣਾ ਬਹੁਤ ਔਖਾ ਹੈਗਾ, ਵੇਖਦੇ ਆ ਕਿੱਥੋਂ ਤੱਕ ਕੀ ਹੁੰਦਾ। ਇੰਡੋਸਕੋਪੀ ਪਾ ਕੇ ਆਪਾਂ ਚੈੱਕ ਕਰ ਰਹੇ ਸੀ ਵੀ ਡੀਪੀਐਫ ਬਲੌਕ ਕਿੰਨਾ ਹੈਗਾ। ਕਸਟਮਰ ਨੇ ਇਸ ਦੇ ਚਲਦਿਆਂ ਪੂਰੀ ਟਾਕ ਕਸਟਮਰ ਦੀ ਵੀ ਆਪਾਂ ਸੁਣ ਲਈ ਹੈ, ਅੱਗੇ ਵੀ ਸੁਣਵਾਵਾਂਗੇ। ਐਕਚੁਅਲੀ ਦੇ ਵਿੱਚ ਕੋਈ ਵੀ ਗੱਡੀ ਦਾ ਹੱਲ ਕਰਨਾ ਹੋਵੇ ਤੁਹਾਨੂੰ ਬਹੁਤ ਡੀਪ ਜਾਣਾ ਪੈਂਦਾ। ਹੁਣ ਤੁਸੀਂ ਦੇਖੋ, ਇੰਡੋਸਕੋਪੀ ਪਾ ਕੇ ਆਪਾਂ ਚੈੱਕ ਕਰ ਲਿਆ, ਆਪਾਂ ਇਹਨੂੰ ਬਾਹਰ ਕੱਢ ਲਿਆ। ਨਾ ਤਾਂ ਵੀਰ ਜੀ ਡੀਪੀਐਫ ਹੈ ਤੇ ਨਾ ਹੀ ਅਲਟਰਨੇਟਰ ਕਨਵਰਟਰ ਹੈ। ਇਹ ਬਲੌਕ ਇੰਨਾ ਜ਼ਿਆਦਾ ਹੋਇਆ ਸੀ, ਡੀਪੀਐਫ ਨਾਲੋਂ ਇਹ ਥੋੜਾ ਜਿਹਾ ਰੈਲਾ ਹੈ, ਸੁਰਾਖ ਖੁੱਲੇ ਹੈ ਤੇ ਅਲਟਰਨੇਟਰ ਕਨਵਰਟਰ ਨਾਲੋਂ ਇਹਦੇ ਸੁਰਾਖ ਭੀੜੇ ਆ। ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਟੈਕਨੋਲੋਜੀ ਚੇਂਜ ਹੋ ਕੇ ਗੱਡੀ 'ਚ ਆਈ ਹੈ ਰਨੌਲਟ ਦੇ 'ਚ, ਇਹ ਕਿਸੇ ਹੋਰ ਗੱਡੀਆਂ 'ਚ ਹੈ ਹੀ ਹੋਈ ਨਹੀਂ। ਇੰਨਾ ਜ਼ਿਆਦਾ ਗੰਦਾ ਹੁੰਦਾ ਹੈ ਦੋਸਤੋ ਬਈ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕਸਟਮਰ ਨੂੰ ਰਿਜ਼ਲਟ ਦੇ ਕੇ ਤੋਰੀਏ, ਕਿਉਂਕਿ ਕਸਟਮਰ ਮੇਰੇ ਕੋਲੇ ਉਹੀ ਪਹੁੰਚ ਕਰਦਾ ਹੈ ਜਿਹੜਾ ਬੰਦਾ ਸੱਤਿਆ ਹੋਇਆ ਲੋਕਾਂ ਦਾ, ਲੋਕਾਂ ਦੇ ਮਕੈਨਿਕਾਂ ਦੇ ਜਿਹੜੇ ਨਹੀਂ ਕੀਤੇ ਹੋਏ ਮਸਲੇ ਉਹ ਆਪਾਂ ਹੱਲ ਕਰੀਦੇ ਆ। ਸੋ ਜਦੋਂ ਵੀ ਕਿਤੇ ਕੰਮ ਕਰਾਉਣਾ ਹੋਵੇ, ਹਮ ਰਿਕੁਐਸਟ ਹੈ ਗੱਲ ਹਕੀਕਤ ਬਿਆਨ ਜ਼ਰੂਰ ਕਰਿਆ ਕਰੋ, ਠੀਕ ਹੈ। ਕਸਟਮਰ ਇਹ ਕਹਿੰਦਾ ਮੈਂ ਏਜੰਸੀ ਤੋਂ ਵੀ ਕਰਾਇਆ ਜੀ, ਉਹ ਵੀ ਕਰਾਇਆ ਜੀ, ਜਿਵੇਂ ਵੀਰ ਜੀ ਏਜੰਸੀ ਤੋਂ ਜਾਏ, ਅਸੀਂ ਸੋਚਦੇ ਯਾਰ ਏਜੰਸੀ ਨੇ ਸਾਰਾ ਕੁਝ ਕਰਤਾ, ਅਸੀਂ ਕੀ ਕਰਾਂਗੇ। ਪਰ ਜਦੋਂ ਆਉਂਦੀ ਹੈ ਗੱਡੀ ਜਾਂ ਕੰਮ ਦੇ ਵਿੱਚ ਅਸੀਂ ਇਨਵੋਲਵ ਹੁੰਨੇ ਆ, ਫਿਰ ਪਤਾ ਲੱਗਦਾ ਵੀ ਹੈ ਕੀ ਹੈ। ਬਹੁਤ ਬਰੀਕੀ ਚ ਇੰਜਣ ਦੀ ਪ੍ਰੋਪਰ ਜਾਂਚ ਕੀਤੀ ਜਾਂਦੀ ਹੈ, ਇੰਜਣ ਦੇ ਇੱਕ ਇੱਕ ਪਾਰਟ ਨੂੰ ਖੋਲ੍ਹ ਕੇ ਸਾਰੇ ਕੰਮ ਕੀਤਾ ਜਾਂਦਾ। ਹੁਣ ਕਸਟਮਰ ਨੂੰ ਪੁੱਛਦੇ ਆ ਵੀ ਇਹਨਾਂ ਦਾ ਕੀ ਰਿਵਿਊ ਹੈ।
ਮਨਿੰਦਰ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ ਤੁਹਾਡਾ?
ਪਹਿਲਾਂ ਤਾਂ ਮੈਂ ਦੁਆ ਕਰਦਾ ਉਸ ਅਕਾਲ ਪੁਰਖ ਅੱਗੇ ਵੀ ਤੁਹਾਡੇ ਵਰਗੇ ਸੱਜਣ ਆ ਜਾਣ ਤੇ ਮੇਰੀ ਵੀ ਉਮਰ ਵੱਧ ਜਾਏ।
ਠੀਕ। ਨਹੀਂ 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 ਜੀ, ਤੁਹਾਡੇ ਪਿਆਰ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡੇ ਪਿਆਰ ਦਾ ਅਗੇਨ।
ਭਾਜੀ, ਅਸੀਂ ਇਹ ਗੱਡੀ ਨੂੰ ਹੱਥ ਨਹੀਂ ਲਾਉਂਦੇ ਸੀ ਤੇ ਤੁਹਾਡੇ ਪਿਆਰ ਕਰਕੇ ਖੁੱਲ ਗਈ, ਕਿਉਂਕਿ ਖੋਲ੍ਹਣ ਨੂੰ ਕੋਈ ਫਰਕ ਨਹੀਂ, ਇਹਨੂੰ ਟਾਈਮ ਬਹੁਤ ਲੱਗਦਾ ਸੀ।
ਸਰ ਐਕਚੁਅਲੀ ਕੀ ਹੈ ਵੀ ਮੈਂ ਜਲੰਧਰ ਸ਼ਹਿਰ ਨੂੰ ਬਿਲੋਂਗ ਕਰਦਾ, ਵੀ ਉੱਥੇ ਮੈਂ ਬਹੁਤ ਮੱਥਾ ਮਾਰਿਆ ਕੰਪਨੀ ਨਾਲ ਵੀ ਤੇ ਪਲੱਸ ਆਲੇ ਦੁਆਲੇ।
ਅੱਛਾ ਜੀ, ਇੱਕ ਮੈਨੂੰ ਇੱਕ ਚੀਜ਼ ਦੱਸੋ ਵੀ ਤੁਸੀਂ ਇਹਦੀ ਦੀਵਾਨਗੀ ਇੱਥੋਂ ਤੱਕ ਹੈ ਵੀ ਤੁਸੀਂ ਇੱਕ ਗੱਡੀ ਨੂੰ ਚਲਾਉਣ ਵਾਸਤੇ, ਦੋ ਗੱਡੀਆਂ ਨੂੰ ਚਲਾਉਣ ਵਾਸਤੇ ਇੱਕ ਗੱਡੀ ਸਪੇਅਰ ਰੱਖੀ ਆ ਵੀ ਪਾਰਟਸ ਵਾਸਤੇ।
ਉਹਦਾ ਰੀਜ਼ਨ ਹੈ ਜੀ ਪਾਰਟਸ ਨਹੀਂ ਅਵੇਲੇਬਿਲਟੀ, ਕੰਪਨੀ ਨੇ ਆਪਣਾ ਪੈਕਅਪ ਕਰ ਲਿਆ ਹੋਇਆ ਹੈ ਜੀ ਸਾਰਾ। ਐਕਚੁਅਲੀ ਇਹ ਮਾਡਲ ਜਿਹੜਾ ਸੀ ਫਰਾਂਸ ਵਿੱਚ ਮੇਡ ਕੀਤਾ ਸੀ ਇਹਨਾਂ ਨੇ, ਉਹਦੇ ਤੋਂ ਬਾਅਦ ਇਹ ਸੋਲਾਂ ਤੋਂ ਬਾਅਦ ਇਹਨਾਂ ਨੇ ਕੰਟੀਨਿਊ ਨਹੀਂ ਕੀਤਾ।
ਨਹੀਂ ਆਈਆਂ ਭਾਜੀ।
ਪਰ ਮੈਂ ਜਦ ਹੀ ਇਹ ਚਲਾਉਣਾ, ਮੈਨੂੰ ਇਹਦੇ ਤੋਂ ਉੱਪਰ ਵੈਸੇ ਕਾਰ ਕੋਈ ਲੱਗਦੀ ਨਹੀਂ, ਕਿਉਂਕਿ ਜਿਹੜੀ ਟੈਕਨੋਲੋਜੀ ਟੋਇਟਾ ਜਾਂ ਕੋਈ ਹੋਰ ਗੱਡੀਆਂ ਯੂਜ਼ ਕਰ ਰਹੀਆਂ ਨੇ ਉਹਦੇ 'ਚ ਹਾਲੇ ਤੱਕ ਇੰਨੀ ਗੱਲਬਾਤ ਬਣੀ ਨਹੀਂ, ਕਿਉਂਕਿ ਇਹ ਸਿਕਸ ਸਪੀਡ ਜਦ ਦੀ ਇਹਨਾਂ ਨੇ ਲਾਂਚ ਕੀਤੀ ਹੈ, ਇਹ ਸਿਕਸ ਸਪੀਡ ਆਟੋਮੈਟਿਕ 'ਚ ਲਾਂਚ ਕੀਤੀ ਹੈ। ਮੈਨੂਅਲ ਵੀ ਆਂਦੀ ਹੈ ਸੀਗੀ, ਪਰ ਜੋ ਇਹਦਾ ਸਿਕਸ ਸਪੀਡ ਹੋਣ ਕਰਕੇ
ਇਹ ਭਾਜੀ ਰਨੌਲਟ ਦਾ ਉਹ ਮਾਡਲ ਹੈ ਜਿਹੜਾ ਬੰਦ ਹੋ ਚੁੱਕਾ ਹੈ।
ਜੀ।
ਫੋਰਚੂਨਰ ਮੈਂ ਚਲਾਈ ਜੀ, ਇਨੋਵਾ ਮੈਂ ਰੱਖੀ ਹੈ, ਠੀਕ ਹੈ, ਮਰਸੀਡੀਜ਼ ਮੈਂ ਚਲਾਈ, ਵੋਲਵੋ ਮੈਂ ਚਲਾਈ। ਪਰ ਮੈਂ ਇਹ ਸਮਝਦਾ ਹਾਂ ਵੀ ਆਪਾਂ ਪਹਿਲਾਂ ਇਹਦਾ ਜਦੋਂ ਆਪਾਂ ਡਾਇਗਨੋਸ ਕੀਤਾ, ਉਹੀ ਸਮੱਸਿਆ ਪਹਿਲੀ ਗੱਡੀ 'ਚ ਸੀ ਜੋ ਦੋ ਹਜ਼ਾਰ ਵੀਹ ਚ ਬਾਈ ਚ ਫੋਨ ਮਾਰਿਆ ਮੈਨੂੰ ਮੈਨੂੰ ਇਹੀ ਭੇਜਿਆ ਸੀ, ਤੁਹਾਨੂੰ ਵੀ ਇਹੀ ਦੱਸਿਆ ਸੀ, ਡੀ ਪੀ ਐਫ ਪਾਰਟੀਕੂਲੇਟ ਫਿਲਟਰ ਦਾ ਲਿਖਿਆ ਹੋਇਆ ਸੀ।
ਬਾਈ ਬਾਈ 'ਚ ਬਾਈ 'ਚ ਮੈਂ ਤੁਹਾਨੂੰ ਫੋਨ ਕੀਤਾ ਸੀ, ਬਿਲਕੁਲ। ਹਾਂਜੀ ਜੀ, ਫਿਲਟਰ।
ਇਹਦੇ ਚ ਸੂਟ ਮਾਸ ਵੈਲਿਊ ਮੈਂ ਕੈਪਚਰ ਕੀਤੀ ਹੋਈ ਆ, ਠੀਕ ਹੈ ਜੀ।
ਅੱਛਾ ਜੀ,
ਹੈ ਅਲਟਰਨੇਟਰ ਕਨਵਰਟਰ ਹੀ ਹੈ, ਪਰ ਦੋ ਹਜ਼ਾਰ ਪੰਦਰਾਂ ਸੋਲਾਂ ਚ ਇਹ ਬੰਦ ਹੋ ਗਈ, ਇੱਥੇ ਸਤਾਰਾਂ ਚ ਬੰਦ ਹੋ ਗਈ।
ਠੀਕ ਹੈ ਜੀ ਜੀ ਹਾਂ, ਸਤਾਰਾਂ ਚ ਬੰਦ ਹੋ ਗਈ ਲਾਸਟ,
ਦੋ ਹਜ਼ਾਰ ਵੀਹ ਲਾਸਟ ਸਟਾਰਟਿੰਗ ਤੇ ਗਵਰਨਮੈਂਟ ਨੇ ਰੂਲ ਬਣਾਤਾ ਸੀ ਵੀ ਅਸੀਂ ਬੀ ਐਸ ਸਿਕਸ ਤੋਂ ਬਿਨਾ ਸਾਰੀਆਂ ਗੱਡੀਆਂ ਬੰਦ ਕਰਾਂਗੇ, ਕਿਉਂਕਿ ਬੀ ਐਸ ਸਿਕਸ ਤੋਂ ਬਿਨਾ ਚਾਰ ਆ ਗਈ।
ਬੰਦ ਕਰ। ਹੋਰ
ਪਰ ਇਹ ਚਾਰ ਦੇ ਵਿੱਚ ਇੰਨੀ ਕੁ ਸੋਧੀ ਹੋਈ ਹੈ, ਮੈਂ ਸੋਚਦਾ ਵੀ ਇਹ ਜੇ ਗੱਡੀ ਜੇ ਮੈਨੂੰ ਸੁਣਨ ਚ ਆਇਆ ਵੀ ਇਹ ਲਾਂਚ ਕਰ ਰਹੇ ਦੁਬਾਰਾ, ਜੇ ਬੀ ਐਸ ਸਿਕਸ ਕਰ ਰਹੇ ਆ ਤੇ ਬਾਈ ਜੀ ਕਿੱਥੋਂ ਤੱਕ ਇਹ ਕੰਪਲੀਕੇਟ ਕਰਨਗੇ ਇਹਨੂੰ, ਇੰਨੀ ਕੁ ਤੰਗ ਕਰਨਗੇ ਲੋਕਾਂ ਨੂੰ ਤੇ ਮਿਸਤਰੀਆਂ ਨੂੰ। ਤੇ ਮੈਂ ਕਹਿੰਦਾ ਵੀ ਟੈਕਨੋਲੋਜੀ ਦੇਖ ਕੇ ਮੈਂ ਇਹਦੀ ਦੀਵਾਨਗੀ ਦਾ ਭਾਜੀ ਮਜ਼ਾ ਆ ਗਿਆ, ਕਿਉਂਕਿ ਐਕਸਲ ਗੱਡੀਆਂ ਦਾ ਤੇਲ ਨਹੀਂ ਨਿਕਲਿਆ। ਤੁਸੀਂ ਵੀ ਕਹਿੰਦੇ ਭਾਈ ਫਿਲਿੰਗ ਕਿਵੇਂ ਕਰਾਂਗੇ?
ਮੈਂ ਤਾਂ ਤੁਹਾਨੂੰ ਕਿਹਾ ਸੀ ਬਾਕੀ ਭਾਜੀ ਉਹ ਜਿਹੜੀ ਚੀਜ਼ ਤੁਸੀਂ ਖੋਲ੍ਹਣੀ ਚਾਹੁੰਦੇ ਹੋ ਸ਼ਾਇਦ ਕਿਤੇ ਫਿਲਿੰਗ 'ਚ ਨਾ ਪੈ ਜਾਈਏ।
ਹਾਂ, ਕਿਉਂਕਿ ਹਰੇਕ ਚੀਜ਼ ਦਾ ਇੱਕ ਜਿਵੇਂ ਕਮੈਂਟ ਪਾਉਣ ਵਾਲਾ ਕਹਿੰਦਾ ਇਹ ਬਾਈ ਤੋਂ ਕਿਹੜਾ ਮਸਲੇ ਹੱਲ ਹੋਣੇ, ਜੇ ਨਹੀਂ ਹੁੰਦੇ ਤੇ ਉਹ ਪਰਮਾਤਮਾ ਕਰਵਾ ਦਿੰਦਾ, ਮੇਰੇ ਵੱਸ ਨਹੀਂ, ਵਿਧ ਬਣਦੀ ਹੁੰਦੀ ਹੈ।
ਤਾਂ ਕਰ ਦਿੰਦਾ ਜੀ, ਬਿਲਕੁਲ ਕਰਦਾ, ਬਿਲਕੁਲ
ਅਸੀਂ ਇੰਨਾ ਕੁ ਡੀਪ ਜਾਂਦੇ ਆ ਵੀ ਮੈਂ ਇਸ ਗੱਲ ਦੇ ਬਹੁਤ ਖੁਸ਼ ਹਾਂ ਵੀ ਕਿਸੇ ਦਾ ਐਕਸਲ ਕੱਢਣਾ ਹੋਵੇ, ਇਹਦੇ ਵਿੱਚ ਉਹ ਮਿਸਤਰੀ ਨੇ ਉਹ ਚੀਜ਼ ਨਹੀਂ ਪਾਈ, ਟੈਕਨੋਲੋਜੀ ਇੰਨੀ ਐਡਵਾਂਸ ਕਰਤੀ ਵੀ ਤੇਲ ਹੈ ਐਕਸਲ ਕੱਢਣ ਤੋਂ ਬਾਹਰ ਬਾਹਰ ਨਹੀਂ ਨਿਕਲਦਾ।
ਨਹੀਂ ਨਿਕਲ ਰਿਹਾ। ਉਹਨੂੰ ਬਿਲਕੁਲ ਲੌਕ ਸੀਲਡ ਕੀਤਾ ਹੈ, ਸੀਲਡ ਹੈ
ਲੋਕਾਂ ਨੇ ਕਹਿਣਾ ਬਾਈ ਜੀ ਇਹ ਕਿਵੇਂ ਹੋ ਸਕਦਾ। ਬੜੇ ਸਾਰੇ ਚਮਚਾ ਜਿਹਾ ਦੇ ਦੇ ਮੈਨੂੰ, ਬੜੇ ਸਾਰੇ ਮਿਸਤਰੀ ਮੈਨੂੰ ਸ਼ਰਾਰਤੀ ਕਰ ਲੱਗ ਪਏ, ਹੱਥ ਵੀ ਖਰਾਬ ਕਰ ਲੈਂਦੇ ਆ। ਐਕਚੁਅਲੀ ਚ ਕਾਰਬਨ ਇਹਦੇ ਚ ਓਨੀ ਨਹੀਂ ਹੈਗੀ, ਠੀਕ ਹੈ ਜੀ, ਜਿੰਨੀਆਂ ਆਮ ਗੱਡੀਆਂ ਦੇ ਵਿੱਚ ਹੁੰਦੀ ਹੈ। ਆਹ ਪਿਆ ਜੀ ਇਹਦਾ ਈਜ਼ੀਆਰ ਵਾਲ, ਐਗਜ਼ਾਸਟ ਗੈਸ ਆਈ ਬੇਟਾ ਸਰਕੂਲੇਸ਼ਨ ਆਹ ਪਿਆ ਜੀ, ਠੀਕ ਹੈ ਜੀ। ਆਹ ਪਿਆ ਜੀ ਇਹਦਾ ਸਮੋਕ ਕੂਲਰ, ਠੀਕ ਹੈ ਜੀ, ਆਪਾਂ ਇਹ ਵੀ ਕਲੀਨ ਕਰਾਂਗੇ।
ਕੂਲਰ।
ਮੈਨੂੰ ਇੱਕ ਚੀਜ਼ ਦੱਸੋ ਭਾਜੀ ਵੀ ਇਹ ਗੱਡੀ ਦਾ ਨਾਂ ਕੀ ਹੈ, ਇਹਦੀਆਂ ਖੂਬੀਆਂ ਕੀ ਹੈ ਲੋਕਾਂ ਨੂੰ? ਤੁਸੀਂ ਚਲਾਈਆਂ, ਮੈਂ ਘੱਟ ਚਲਾਈ ਹੈ,
ਦੇਖੋ, ਹੁਣ ਮੈਂ ਖੂਬੀਆਂ ਗਿਣਾਉਣ ਲੱਗਾ ਤੇ ਲੋਕਾਂ ਨੂੰ ਮਿਲਣੀ ਨਹੀਂ ਹੈ, ਕਿਉਂਕਿ ਲਿਮਟਿਡ ਜਿਹਾ ਮਾਡਲ ਆਏ ਸੀ, ਸੱਤ ਹਜ਼ਾਰ ਗੱਡੀ ਇਹਨਾਂ ਨੇ ਲਾਂਚ ਕੀਤੀ ਆ, ਤੇ ਉਹਦੇ ਤੋਂ ਬਾਅਦ ਇਹਨਾਂ ਨੇ ਇਹਨੂੰ ਕੰਟੀਨਿਊ ਨਹੀਂ ਕੀਤਾ, ਡਿਸਕੰਟੀਨਿਊ ਕਰ ਗਏ।
ਸਾਰੇ ਸਾਥੀ ਹੋਏ ਮੈਨੂੰ ਪਤਾ ਜੀ।
ਪਰ ਜਦੋਂ ਤੱਕ ਮੈਂ ਤਾਂ ਚਲਾ ਰਿਹਾ ਜੀ, ਜਦ ਤੱਕ ਮੈਨੂੰ ਇਹਦੇ ਪਾਰਟਸ ਕੰਪਨੀ ਅਵੇਲੇਬਲ ਹੋ ਜਾਂਦੇ ਨੇ, ਪਰ ਔਨ ਡਿਮਾਂਡ ਆਉਂਦੇ ਨੇ, ਉਹ ਸਾਰੇ ਪੈਸੇ ਐਡਵਾਂਸ ਲੈਂਦੇ।
ਡੀਜ਼ਲ ਫਿਲਟਰ ਭਾਜੀ ਦੱਸਿਓ ਕਿ ਲੋਕਾਂ ਨੂੰ ਸਮਝ ਜੀ ਆ ਜਾਵੇ।
ਈਜੀਆਰ
ਡੀਜ਼ਲ ਫਿਲਟਰ
ਇਹਦਾ ਜਿਹੜਾ ਦੇਖੋ ਜੀ ਡੀਜ਼ਲ ਫਿਲਟਰ, ਮੈਨੂੰ ਲੱਗਦਾ ਜੀ ਵੀ ਕੰਪੈਰੀਟਿਵਲੀ ਜਿਹੜੀਆਂ ਮਰਸੀਡੀਆਂ ਜਾਂ ਆਡੀਜ਼ ਲੋਕ ਚਲਾਉਂਦੇ ਨੇ, ਉਹਦੇ ਕੰਪੈਰੀਟਿਵਲੀ ਹੈ। ਪਹਿਲਾਂ ਇਹਦਾ ਪ੍ਰਾਈਸ ਸੋਲਾਂ ਹਜ਼ਾਰ ਰੁਪਈਆ ਸੀ ਡੀਜ਼ਲ ਫਿਲਟਰ ਦਾ, ਹੁਣ ਅੱਜ ਦਸ ਹਜ਼ਾਰ ਰੁਪਏ ਦਾ ਇਹਨਾਂ ਨੇ ਘਟਾਇਆ, ਕਿਉਂਕਿ ਡਿਸਕੰਟੀਨਿਊ ਹੋ ਗਿਆ ਮਾਡਲ, ਉਹਦੇ ਕਰਕੇ ਰੇਟ ਮੈਂ ਮੈਨੂੰ ਲਾਸਟ ਇਸ ਵਾਰੀ ਮਿਲਿਆ ਪਚਾਨਵੇਂ ਸੌ ਦਾ, ਛਿਆਨਵੇਂ ਸੌ ਦਾ।
ਪਹਿਲਾਂ, ਅੱਜ ਦਾ ਨਹੀਂ ਤੁਹਾਨੂੰ ਪਤਾ।
ਪਹਿਲਾਂ ਮੈਂ ਸੋਲਾਂ ਹਜ਼ਾਰ ਦਾ ਹੀ ਪਾਉਂਦਾ ਰਿਹਾ।
ਇੱਥੇ ਮੈਂ ਇਹ ਗੱਲ ਕਰਦਾ ਵੀ ਮੈਂ ਚੁਆਨੀਆਂ ਧੇਲੀਆਂ ਮਗਰ ਨਹੀਂ ਲੱਗਦਾ ਭਾਜੀ।
ਬਿਲਕੁਲ ਠੀਕ ਹੈ ਜੀ।
ਤੁਸੀਂ ਜਲੰਧਰੋਂ ਆਏ ਹੋ, ਡਿਟੇਲਰ ਕਿੰਨੇ ਹੋ ਗਏ, ਮਕੈਨਿਕ ਕਿੰਨੇ ਹੋ ਗਏ, ਕਿਸੇ ਨੂੰ ਮਾੜਾ ਨਹੀਂ ਕਹਿੰਦੇ ਆਪਾਂ, ਕਹਿੰਦੇ ਗੱਡੀ ਦੇ ਗਾਹਕ ਦੇ ਅਕੋਰਡਿੰਗ ਟੇਸਟ ਦੇ ਕੰਮ ਹੋਣਾ ਚਾਹੀਦਾ।
ਨਹੀਂ, ਅਸੀਂ ਮਾੜਾ ਨਹੀਂ ਕਹਿੰਦੇ। ਇਹ ਬੇਸਿਕਲੀ ਭਾਜੀ ਕਰਾਉਣ ਵਾਲੇ ਤੇ ਬਹੁਤ ਚੀਜ਼ਾਂ ਡਿਪੈਂਡ ਕਰਦੀਆਂ, ਠੀਕ ਹੈ ਨੀ?
ਬਿਲਕੁਲ ਕਰਦੇ ਆ ਭਾਜੀ।
ਇਹ ਜ਼ਰੂਰੀ ਨਹੀਂ ਵੀ ਕਰਨ ਮੈਂ ਕਪੈਸਿਟੀ ਰੱਖਾਂ ਤੇ ਤੁਸੀਂ ਅੱਗੋਂ ਮਕੈਨਿਕ ਹੀ ਉਸ ਲੈਵਲ ਦਾ ਨਾ ਹੋਵੇ, ਉਹ ਕਰ ਹੀ ਨਾ ਪਾਏ। ਕਈ ਵਾਰੀ ਕੀ ਹੈ, ਜੋ ਅੱਜ ਬਾਜ਼ਾਰ ਦਾ ਟ੍ਰੈਂਡ ਹੈ, ਉਹਦੇ 'ਚ ਇਸ ਲੈਵਲ ਤੇ ਜਾ ਹੀ ਨਹੀਂ ਸਕਦਾ ਕੋਈ। ਜਿੰਨਾ ਕਿ ਤੁਸੀਂ ਡਾਇਗਨੋਜ਼ ਤੇ ਜ਼ੋਰ ਦਿੰਦੇ ਹੋ ਵੀ ਕਿੱਥੇ ਪ੍ਰੋਬਲਮ ਹੈ।
ਦੇਖੋ ਜੇ ਡਾਇਗਨੋਸ ਹੋਊਗਾ ਤਾਂ ਨੁਕਸ ਲੱਭੂ ਭਾਜੀ, ਠੀਕ ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ,
ਮੇਰਾ ਸਹੀ ਮੈਥਡ ਹੀ ਇਹ ਡਾਇਗਨੋਸ ਤੇ ਮੇਰਾ ਜ਼ੋਰ ਜ਼ਿਆਦਾ ਹੁੰਦਾ, ਉਹ ਤੋਂ ਬਾਅਦ ਮੁੰਡਿਆਂ ਨੂੰ ਫੜਾਉਣਾ ਵੀ ਚੱਕੋ ਮੁੰਡੇ ਕਰੋ ਇਹਨੂੰ ਕਲੀਨਿੰਗ।
ਉਹ ਤਾਂ ਬਹੁਤ ਅੱਛੀ ਗੱਲ ਹੈ ਜੀ। ਅੱਗੋਂ ਜੇ ਕਹਿੰਦੇ ਹੁੰਦੇ ਵੀ ਤੁਸੀਂ ਕਿਸੇ ਚੀਜ਼ ਦੀ ਡਾਕਟਰ ਹੋ ਤੇ ਸ਼ਫਾ ਵੰਡਣੀ ਵੀ ਚਾਹੀਦੀ ਹੈ, ਮੇਰਾ ਹੈ ਨਾ
ਵੰਡ ਰਹੇ ਜੀ। ਹੁਣ ਆਪਾਂ ਪਹਿਲਾਂ ਇਹਨੂੰ ਸਟਾਰਟਿੰਗ ਤੇ ਕਿਹਾ ਸੀ D P F, not a D P F, ਪਰ
ਜੀ। ਵਰਜਨ ਡੀਪੀਐਫ ਦਾ ਹੀ ਹੈ।
ਆਪਾਂ ਕਹਿ ਸਕਦੇ ਹਾਂ ਵੀ ਉਹਦੀ ਡੀਐਨਏ ਉਹਦਾ ਥੋੜਾ ਥੋੜਾ ਲਾਇਆ, ਪਰ ਦੋ ਅਲਟਰਨੇਟਰ ਕਨਵਰਟਰ ਅਲੱਗ-ਅਲੱਗ ਕਰਕੇ ਲਾ ਕੇ ਕੰਮ ਇਹਨਾਂ ਨੇ ਉਹ ਆਪਾਂ ਅੱਜ ਡੀਪੀਐਫ ਦਾ ਇੱਕ ਜਿਹੜਾ ਨੋਰਮਸ ਹੈ ਉਹ ਬਹੁਤ ਬਰੀਕ ਕਣਾਂ ਨੂੰ ਆਪਣੇ ਅੰਦਰ ਸਮੇਟਣਾ ਹੋ ਗਿਆ।
ਹਾਂਜੀ,
ਪਰ ਇਸ ਗੱਡੀ ਕੰਪਨੀ ਨੇ ਡੀਪੀਐਫ ਦੀ ਥਾਂ ਤੇ ਅਲਟਰਨੇਟਰ ਕਨਵਰਟਰ ਦੋ ਦਿੱਤੇ।
ਦੋ ਦੇ ਦਿੱਤੇ।
ਆ ਪਿਆ ਜੀ ਜਿਹੜਾ ਇੱਕ ਕਲੀਨਿੰਗ ਵਾਸਤੇ ਛੱਡਿਆ ਹੋਇਆ, ਠੀਕ ਹੈ ਜੀ, ਆ ਪਿਆ।
ਇਹ ਆ ਲਓ, ਇਹ ਆ ਲਓ, ਆ ਲਓ। ਇਹਦੇ ਵਿੱਚ ਕੈਮੀਕਲ ਪਾ ਕੇ ਛੱਡਿਆ ਹੋਇਆ ਜਿਹੜਾ ਉਹ ਲਮਕ ਰਿਹਾ। ਠੀਕ ਹੈ ਜੀ। ਫਸਟ ਦੇ ਉੱਤੇ ਇਹ, ਇਹਦੇ ਚ ਕਾਰਬਨ ਇੰਨਾ ਨਹੀਂ ਸੀ ਜਿੰਨਾ ਭਾਜੀ ਤੁਸੀਂ ਵੇਖਿਆ ਸੀ ਉਹਦੇ 'ਚ, ਕਿਉਂਕਿ ਮਤਲਬ ਕੰਪਨੀਆਂ ਦਾ, ਗਵਰਨਮੈਂਟ ਦਾ ਇੱਕੋ ਹੀ ਹੈ ਵੀ ਬੰਦੇ ਨੂੰ ਬਚਾਉਣਾ।
ਜੀ, ਉਹਦੇ ਚ ਆਇਆ ਬਚਾਉਣਾ ਪੋਲਿਊਸ਼ਨ ਕੰਟਰੋਲ ਤੇ।
ਕਿਵੇਂ ਬਚਾਉਣਾ ਹੈ? ਲੋਕਾਂ ਨੇ ਤਾਂ ਆਦਤ ਤੋਂ ਮਜਬੂਰ ਹੈ, ਗੰਦੀ ਗੱਡੀ ਵੀ ਲੈਣੀ ਹੈ, ਜਿਹੜੀ ਐਕਸਪਾਇਰ ਹੋਈ ਉਹ ਵੀ ਲੈਣੀ ਹੈ, ਪਰ ਗਵਰਨਮੈਂਟ ਕਹਿੰਦੀ ਹੈ ਵੀ ਇਹ ਲੋਕ ਜਿੰਨੇ ਬਚ ਸਕਣ, ਐਨਵਾਇਰਮੈਂਟ ਦੇ ਵਿੱਚ ਜਿਹੜਾ ਲੈਡ ਹੈ, ਕਾਰਬਨ ਡਾਈਆਕਸਾਈਡ ਹੈ, ਕਾਰਬਨ ਮੋਨੋਆਕਸਾਈਡ ਹੈ, ਜਾਂ ਜਿਹੜੀਆਂ ਇਹ 'ਚੋਂ ਗੰਦੀਆਂ ਹਾਰਮਫੁਲ ਗੈਸਾਂ ਨਿਕਲਦੀਆਂ, ਉਹ ਐਨਵਾਇਰਮੈਂਟ ਤੇ ਇਨਸਾਨ ਦੇ ਅਨੁਕੂਲ ਨਹੀਂ।
ਬੇਸਿਕਲੀ ਜੀ ਗਵਰਨਮੈਂਟ ਤਾਂ ਬਹੁਤ ਅਵੇਅਰ ਕਰਦੀ, ਲੋਕ ਹੋਣਾ ਨਹੀਂ ਚਾਹੁੰਦੇ।
ਨਹੀਂ ਹੋਣਾ ਚਾਹੁੰਦੇ ਜੀ ਸਮਾਜ। ਦੋਸਤੋ, ਡੀਪੀਐਫ ਹੈ ਜਿਹੜਾ, ਉਹ ਸਾਹਮਣੇ ਗੱਡੀ ਖੜੀ ਹੈ। ਮੈਂ ਸਮਝਦਾ ਵੀ ਦੋ ਹਜ਼ਾਰ ਭਾਜੀ ਪੰਦਰਾਂ ਮਾਡਲ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਗਵਰਨਮੈਂਟ ਨੇ ਨੋਰਮਸ ਅਜੇ ਇੰਡੀਆ 'ਚ ਨਹੀਂ ਬਣਾਏ ਸੀ, ਦੋ ਹਜ਼ਾਰ ਵੀਹ 'ਚ ਬਣੇ ਆ, ਪਰ ਇਸ ਗੱਡੀ ਰਨੌਲਟ ਦੀ ਵਿੱਚ ਡੀਪੀਐਫ ਲਾ ਕੇ ਆ ਗਿਆ ਸੀ ਵਿਦਆਊਟ ਯੂਰੀਆ। ਇਹ ਹੋ ਚੁੱਕਿਆ ਬਲੌਕ। ਆਪਾਂ ਇਹਦੇ 'ਚ ਕੈਮੀਕਲ ਪਾ ਕੇ ਇਹਨੂੰ ਪੁੱਠਾ ਲਮਕਾਇਆ ਹੋਇਆ, ਇਹਦੇ ਵਿੱਚ ਦੀ ਸਿਪ ਸਿਪ ਨਿਕਲ ਰਿਹਾ, ਕਿਉਂਕਿ ਕੈਮੀਕਲ ਇਹਦੀ ਡਸਟ ਨੂੰ ਰਿਮੂਵ ਕਰੂਗਾ, ਫਿਰ ਇਹਨੂੰ ਪਾਣੀ ਦੇ ਫਲੋ ਨਾਲ ਆਪਾਂ ਬਾਹਰ ਕੱਢਾਂਗੇ। ਟਾਈਮ ਬਹੁਤ ਲੱਗਦਾ ਹੈਗਾ, ਈਜ਼ੀਆਰ ਵਾਲ ਕਰ ਰਹੇ ਹੈਗੇ ਆ। ਠੀਕ ਹੈ ਜੀ। ਇਹਦਾ ਵਨ ਬਾਈ ਵਨ ਪਾਰਟ ਹੈ ਜਿਹੜਾ ਕਲੀਨ ਕਰਾਂਗੇ, ਇਸੇ ਕਰਕੇ ਖੁੱਲੀ ਆਪਸ਼ਨ ਰੱਖੀ ਦੀ ਹੈ ਟਾਈਮ ਦੀ। ਆ ਤੁਹਾਡੇ ਸਾਹਮਣੇ ਕਲੀਨਿੰਗ।
ਦੋਸਤੋ, ਇਹ ਕਾਰਬਨ ਉਹੀ ਹੈ ਜਿਹੜੀ ਸਲੈਂਸਰ ਦੇ ਵਿੱਚ ਹੁੰਦੀ ਹੈ। ਸਲੈਂਸਰ ਤੋਂ ਰੀਸਰਕੂਲੇਸ਼ਨ ਹੋ ਕੇ ਈਜ਼ੀਆਰ ਵਾਲ ਤੇ ਮੈਨੀਫੋਲਡ ਤੇ ਜਾਂਦੀ ਹੈ। ਕਿਉਂਕਿ ਬਹੁਤ ਸਾਰੇ ਦੋਸਤ ਇਹ ਕਹਿ ਦਿੰਦੇ ਵੀ ਨਹੀਂ ਜੀ, ਇਹ ਬਾਈ ਜੀ ਝੂਠ ਮਾਰ ਰਹੇ। ਨਹੀਂ, ਜਿਹੜੀ ਇਹ ਅਣਬਲੇ ਕਣ ਹੈ ਦੁਬਾਰਾ ਬਾਲਣ ਵਾਸਤੇ ਇਹਦੇ ਵਿੱਚ ਐਂਟਰ ਹੁੰਦਾ ਹੈ, ਤਾਂ ਜੋ ਇੰਜਣ ਦੀ ਟੈਂਪਰੇਚਰ ਵੀ ਠੀਕ ਹੋ ਜਾਵੇ ਤੇ ਇਹ ਅਣਬਲੇ ਕਣਾਂ ਨੂੰ ਦੁਬਾਰਾ ਬਾਲ ਜਾਵੇ। ਸੋ ਆਪਾਂ D P F plus alternator converter ਇਹ ਆਪਾਂ ਕਲੀਨ ਕਰ ਚੁੱਕੇ ਹਾਂ। D P F plus alternator converter ਕਹਿਣ ਦਾ ਮਤਲਬ ਹੀ ਸਾਡਾ ਇਹ ਹੈ। ਆਪਾਂ ਹੁਣ ਐਂਡੋਸਕੋਪੀ ਪਾ ਕੇ ਦੇਖ ਲਿਆ ਵੀ ਅੰਦਰ ਬਲੌਕੇਜ ਹੈ ਕਿ ਨਹੀਂ। ਬਲੌਕੇਜ ਇਹਦੀ ਬਿਲਕੁਲ ਨਿਕਲ ਚੁੱਕੀ ਹੈ। ਇਸ ਵਿੱਚ ਅਜਿਹੇ ਮਸਲੇ ਸੀ, ਬੂਸਟ ਨਹੀਂ ਬਣ ਰਿਹਾ ਸੀ, ਮੋਡੂਲੇਟਰ ਪ੍ਰੋਪਰ ਕੰਮ ਨਹੀਂ ਕਰ ਰਿਹਾ ਸੀ। ਵੀਰ ਜੀ ਹੁਣੇ ਹੈਪੀ ਗਏ ਹੈਗੇ ਆ, ਪਰ ਜਦੋਂ ਵੀ ਕੋਈ ਕੰਮ ਸੱਜਣ ਨੇ ਕਰਾਉਣਾ ਹੋਵੇ, ਜਿਵੇਂ ਅਸੀਂ ਕਰਨਾ ਚਾਹੁੰਦੇ ਆ ਸਾਡੇ ਮੁਤਾਬਕ ਕਰਾਉਂਗੇ ਤੇ ਹੰਡਰਡ ਪਰਸੈਂਟ ਹੀ ਰਿਜ਼ਲਟ ਦੇਵਾਂਗੇ।
ਜਿਹੜੀ ਗੱਡੀ ਦਾ ਸਮਾਨ ਨਾ ਮਿਲਦਾ ਹੋਵੇ, ਆ ਪੇਸ਼ੈਂਸ ਰੱਖੋ, ਗੱਡੀ ਛੱਡੋ, ਹੱਲ ਕਰਾਂਗੇ। ਪਰ ਜੇ ਇੱਕ ਤੁਹਾਡੇ ਅੰਦਰ ਕੋਈ ਸ਼ੰਕਾ ਹੈ ਤਾਂ ਉਹ ਵਿਅਕਤੀ ਬਿਲਕੁਲ ਵੀ ਕਿਤੇ ਨਾ ਸਾਡੇ ਕੋਲ ਆਵੇ। ਸੋ ਸਮਾਨ ਤੇ ਟੂਲ ਉਹ ਰੱਖੀਦਾ ਜਿਹੜਾ ਕਿਤੇ ਵੀ ਕਿਸੇ ਮਕੈਨਿਕ ਨੇ ਨਹੀਂ ਰੱਖਿਆ ਹੋਇਆ। ਮੈਂ ਕਹਿੰਦਾ ਵੀ ਕੋਈ ਵੀ ਮਕੈਨਿਕ ਮੇਰੇ ਵਾਂਗੂ ਕੰਮ ਕਰ ਸਕਦਾ ਅਗਰ ਪ੍ਰੋਪਰ ਉਹ ਟੂਲ ਰੱਖੇ, ਥੋੜ੍ਹਾ ਜਿਹਾ ਕਸਟਮਰ ਨੂੰ ਅਵੇਅਰ ਕਰੇ। ਕਸਟਮਰ ਚਾਹੁੰਦਾ ਮੇਰਾ ਖਰਚਾ ਘੱਟ ਹੋਵੇ, ਮਕੈਨਿਕ ਕਹਿੰਦਾ ਵੀ ਮੇਰਾ ਖਰਚਾ ਜ਼ਿਆਦਾ ਹੋ ਗਿਆ। ਦੋਨਾਂ ਦੇ ਚੱਲਦਿਆਂ ਅਸੀਂ ਕਈ ਵਾਰੀ ਕਸਟਮਰ ਨੂੰ ਜਵਾਬ ਦੇ ਦਿੰਦੇ, ਅਸੀਂ ਵੀ ਦੇ ਦਿੰਦੇ ਹੁੰਦੇ ਹਾਂ ਜਦੋਂ ਸਾਡੇ ਅਨੁਸਾਰ ਨਹੀਂ ਚੱਲਣਾ ਚਾਹੁੰਦਾ। ਡੀਪੀਐਫ ਨੂੰ ਕਲੀਨ ਕੀਤਾ ਹੈਗਾ, ਅਲਟਰਨੇਟਰ ਕਨਵਰਟਰ ਨੂੰ ਕਲੀਨ ਕੀਤਾ ਹੈ। ਦੋਨੇ ਚੀਜ਼ਾਂ ਡੀਪੀਐਫ ਐਂਡ ਅਲਟਰਨੇਟਰ ਕਨਵਰਟਰ ਉਸ ਮਾਡਲ ਦੀ ਗੱਡੀ ਦੇ ਵਿੱਚ ਆਇਆ ਹੋਇਆ। ਤੁਸੀਂ ਗੂਗਲ ਤੇ ਸਰਚ ਵੀ ਕਰ ਸਕਦੇ ਹੋ। ਜਿਹੜੀ ਸੂਟ ਮਾਸ ਵੈਲਿਊ ਉਸ ਟਾਈਮ ਤੇ ਦਿੱਤੀ ਸੀ ਜਿਹੜੀ ਦੋ ਹਜ਼ਾਰ ਵੀਹ ਦੇ ਵਿੱਚ ਆਏ ਹੋਏ। ਸੂਟ ਮਾਸ ਵੈਲਿਊ ਦੱਸਣ ਦਾ ਟੈਂਪਰੇਚਰ ਦੇ ਸੈਂਸਰ ਲੱਗੇ ਹੋਏ ਸੀ, ਇਸ ਕਰਕੇ ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ ਹੈਗਾ। ਕੋਈ ਵੀ ਗੱਡੀ ਦਾ ਕੰਮ ਕਰਨਾ ਹੋਵੇ ਬਹੁਤ ਹੀ ਬਰੀਕੀ 'ਚ ਜਾਣਾ ਪੈਂਦਾ ਹੈ। ਕਸਟਮਰ ਨੂੰ ਕਈ ਵਾਰੀ ਪਤਾ ਨਹੀਂ, ਕਸਟਮਰ ਤਾਂ ਖਾਲੀ ਤੇਲ ਪਾਣੀ ਬਦਲਾਇਆ, ਉਹਦੀ ਜੌਬ ਡਨ। ਉਹ ਤਾਂ ਕਹਿੰਦਾ ਮੈਂ ਸਭ ਕੁਝ ਕਰਵਾ ਲਿਆ, ਮੈਨੇ ਸਭ ਕੁਝ ਕਰਵਾ ਲਿਆ, ਮੈਨੇ ਸਭ ਕੁਝ ਕਰਵਾ ਲਿਆ, ਪਰ ਹੋਇਆ ਬਾਬੇ ਕਾ ਠੁੱਲ ਵੀ ਨਹੀਂ ਹੁੰਦਾ ਜੀ। ਕਿਉਂਕਿ ਕਸਟਮਰ ਆਪਣੇ ਆਪ ਨੂੰ ਇੰਨਾ ਕੁ ਖੁਸ਼ ਰੱਖਦਾ ਵੀ ਮੈਂ ਇਹਦੇ 'ਚ ਤੇਲ ਆ ਪਵਾਤਾ ਜੀ, ਜਦ ਕਿ ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਤੇਲ ਕਿਹੜਾ ਪੈਣਾ ਚਾਹੀਦਾ ਤੇ ਕਿਹੜੀ ਗ੍ਰੇਡਿੰਗ ਹੈ ਤੇ ਕੀ ਕੰਮ ਕਰਦੀ ਹੈਗੀ ਹੈ, ਇਹਦੀ ਸਲਫਰ ਕਿੰਨਾ ਹੈ ਕਿੰਨਾ ਨਹੀਂ ਹੈਗਾ। ਇੱਕ ਇੱਕ ਚੀਜ਼ 'ਚ ਬਹੁਤ ਬਰੀਕੀ 'ਚ ਜਾਣ ਦਾ ਸਾਡਾ ਮਕਸਦ ਹੀ ਇਹੀ ਹੁੰਦਾ। ਤੁਹਾਨੂੰ ਵਾਰ-ਵਾਰ ਦਿਖਾ ਰਹੇ ਹਾਂ ਦੇ ਹੋਲ ਆ ਜਿਹੜੇ ਉਹ ਪ੍ਰੋਪਰ ਸਾਰੇ ਦੇ ਸਾਰੇ ਕਲੀਨ ਹੋ ਚੁੱਕੇ ਆ। ਸੋ ਬਿਲਕੁਲ ਹੰਡਰਡ ਪਰਸੈਂਟ ਕਲੀਨ ਹੋ ਚੁੱਕੇ ਨੇ। ਕਸਟਮਰ ਨੂੰ ਪੁੱਛਦੇ ਆ ਵੀ ਇਹਨਾਂ ਦਾ ਕੀ ਰਿਵਿਊ ਹੈ, ਨਾਲੇ ਇਹਨਾਂ ਨਾਲ ਹਾਸਾ ਖੇਡਾ ਕਰਦੇ ਆ, ਪਹਿਲਾਂ ਦੁਖੀ ਕਿੰਨੇ ਸੀ। ਆਜੋ, video like, share and comment.
Maninder ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਚਿਹਰੇ ਤੇ ਰੌਣਕ ਲੱਗਦੀ ਭਾਜੀ।
ਉਹ ਤੁਹਾਨੂੰ ਦੇਖ ਕੇ ਉਦਾਂ ਵੀ ਆ ਜਾਂਦੀ।
ਹਾਏ ਸਰ, ਇਹ ਗੱਡੀ ਹੈ ਜਿਹੜੀ ਜਿਹੜੀ ਤੁਸੀਂ ਪਰਸੋਂ ਛੱਡੀ ਸੀ, ਥੋੜੇ ਸ਼ਬਦਾਂ 'ਚ ਤੁਹਾਨੂੰ ਕੀ ਰਿਜ਼ਲਟ ਮਿਲਿਆ, ਡਾਇਗਨੋਸ ਕੀ ਫਰਕ ਲੱਗਿਆ?
ਹਾਂਜੀ ਦੇਖੋ ਸਰ, ਜਿਹੜੀ ਪ੍ਰੋਬਲਮ ਨਾਲ ਮੈਂ ਆਇਆ ਸੀ, ਕਿਉਂਕਿ ਮੇਰੇ ਤੋਂ ਪਹਿਲਾਂ ਇਹਦੇ ਨਾਲ ਦੀ ਇੱਕ ਹੋਰ ਸੀ, ਮੈਂ ਅੱਜ ਰਿਗਰੈਟ ਆਪਣੇ ਆਪ 'ਚ ਵੀ ਫੀਲ ਕੀਤਾ, ਇਹਨਾਂ ਦੇ ਮੁੰਡਿਆਂ ਅੱਗੇ ਵੀ ਕਰ ਦਿੱਤਾ ਵੀ ਮੈਂ ਉਦੋਂ ਕਿਉਂ ਨਹੀਂ ਆਇਆ ਦੋ ਸਾਲ ਪਹਿਲਾਂ।
ਦੋ ਸਾਲ ਪਹਿਲਾਂ।
ਪਰ ਜਿਹੜਾ ਹੁਣ ਭਾਜੀ ਨੇ ਨੁਕਸ ਕੱਢ ਦਿੱਤੇ ਨੇ ਜਾਂ ਭਾਜੀ ਦਾ ਡਾਇਗਨੋਜ਼ ਲੈਵਲ ਹੈ, ਉਹ ਮੈਂ ਆਪ ਵੀ ਕੋਈ ਕਾਰਾਂ ਦਾ ਕੰਮ ਕਰਦਾ ਰਿਹਾ, ਪਰ ਉਹ ਲੈਵਲ ਮੈਂ ਹਾਲੇ ਤੱਕ ਪੰਜਾਬ 'ਚ ਦੇਖਿਆ ਨਹੀਂ। ਇਹ ਨਹੀਂ ਵੀ ਇਹਨਾਂ ਦੇ ਮੂੰਹ ਤੇ ਕਹਿ ਰਿਹਾ ਤੇ ਨਾ ਹੀ ਕੋਈ ਇਹਨਾਂ ਨੇ ਮੈਨੂੰ ਕੋਈ ਵੱਖਰੇ ਇਸ ਗੱਲ ਦੇ ਪੈਸੇ ਦੇਣੇ ਨੇ।
ਬਹੁਤ ਧੰਨਵਾਦ।
ਪਰ ਇੱਕ ਗੱਲ ਹੈ, ਜੇ ਸ਼ਫਾ ਔਰ ਕੰਮ ਦੀ ਤਸੱਲੀ ਕਰਾਣੀ ਹੈ, ਖਾਸ ਕਰ ਈਜ਼ੀਆਰ ਵਾਲ ਜਾਂ ਤੁਹਾਡਾ ਡੀਪੀਐਫ ਬਲਾਕ ਹੁੰਦਾ ਹੈ, ਸਾਈਨ ਆਉਂਦੇ ਨੇ, ਲਾਈਟਾਂ ਆਉਂਦੀਆਂ ਨੇ, ਚੈੱਕ ਇੰਜੈਕਸ਼ਨ ਦੀਆਂ ਲਾਈਟਾਂ ਆਉਂਦੀਆਂ ਨੇ, ਉਹਦਾ ਤੋੜ ਜਿਹੜਾ ਵੱਡੀਆਂ ਵਰਕਸ਼ਾਪਾਂ 'ਚ ਨਹੀਂ ਹੈ, ਉਹ ਭਾਜੀ ਕੋਲ ਹੀ ਹੈ।
ਡੀਪੀਐਫ,
ਇਹ ਮੈਂ ਲਿਖ ਕੇ ਵੀ ਦੇ ਸਕਦਾ ਤੇ ਮੈਂ ਤਾਂ ਪ੍ਰਤੱਖ ਵੀ ਦੇਖ ਲਿਆ ਹਰ ਚੀਜ਼।
ਉਹ ਗੱਡੀ ਵੱਲ ਨਿਗਾਹ ਮਾਰਿਓ ਭਾਜੀ, ਬੇਟਾ ਨੇੜੇ ਲੈ ਕੇ ਆਇਓ। ਉਹ ਭਾਜੀ ਗੱਡੀ ਤੁਹਾਡੀ ਖੜੀ ਆ, ਸੇਮ ਕੰਪਨੀ ਦੀ ਸੇਮ। ਤੁਹਾਡੇ ਕੋਲ ਗੱਡੀਆਂ ਹੈਗੀਆਂ ਤਿੰਨ, ਠੀਕ ਹੈ ਭਾਜੀ, ਆ ਗਿਆ ਬੇਟਾ, ਕੈਪਚਰ ਹੋ ਗਈ ਤਿੰਨ ਗੱਡੀਆਂ ਭਾਜੀ। ਕਿਉਂਕਿ ਜਿਸ ਬੰਦੇ ਨੂੰ ਅੱਜ ਗੱਲ ਕਰੀਏ, ਹਰੇਕ ਬੰਦਾ ਪੈਸੇ ਮਗਰ ਭੱਜਦਾ, ਚੰਗਾ ਫੂਡ ਨਹੀਂ ਖਾਣਾ ਚਾਹੁੰਦਾ।
ਬਿਲਕੁਲ ਜੀ,
ਮੈਂ ਕਹਿੰਦਾ ਵੀ ਗੱਡੀ ਦੇ ਵਿੱਚ ਬੰਦੇ ਦੀ ਲਾਈਫ ਹੈ।
ਬਿਲਕੁਲ ਹੈ ਜੀ,
ਗੱਡੀਆਂ ਹਿੰਦੁਸਤਾਨ ਦੀਆਂ ਮੈਂ ਤਿੰਨ ਕੁ ਗਿਣਦਾ, ਬਾਹਰਲੀਆਂ ਨਹੀਂ ਗਿਣਦਾ, ਜਿਨ੍ਹਾਂ ਦੇ ਵਿੱਚ ਰਨੌਲਟ ਆ ਗਈ, ਨਿਸ਼ਾਨ ਆ ਗਈ, ਮਹਿੰਦਰਾ ਆ ਗਈ, ਟਾਟਾ ਆ ਗਈ ਜਾਂ ਟੋਇਟਾ ਆ ਗਈ।
ਬਿਲਕੁਲ।
ਹੈਵੀ ਡਿਊਟੀ ਗੱਡੀਆਂ। ਜੇ ਇਹਨਾਂ 'ਚ ਏਅਰ ਬੈਗ ਨਹੀਂ ਹੈਗਾ ਤੇ ਬੰਦਾ ਕਿਤੇ ਹਿੱਟ ਹੋਵੇ ਗੱਡੀ, ਖੁਦਾ ਨਾ ਖਾਸਤਾ ਐਕਸੀਡੈਂਟ ਹੋਵੇ, ਤੇ ਬੰਦੇ ਦੇ ਨੜਿੰਨਵੇਂ ਪਰਸੈਂਟ ਚਾਂਸ ਹੈ ਵੀ ਉਹਨੂੰ ਬਾਹਲਾ ਡੈਮੇਜ ਨਹੀਂ ਮਿਲਦਾ।
ਬਿਲਕੁਲ
ਜੇ ਆਪਾਂ ਪੈਸੇ ਮਗਰ ਜਾਂਦੇ ਆ, ਐਵਰੇਜ ਮਗਰ ਜਾਂਦੇ ਆ, ਤੇ ਫਿਰ ਆਪਣੀ ਸਿਕਿਉਰਿਟੀ ਤੇ ਆਪਣੀ ਲਾਈਫ ਹੈ ਜਿਹੜੀ ਉਹ ਡੇਂਜਰਸ ਪੈਂਦੀ ਹੈ, ਹਨਾ। ਤੁਸੀਂ ਕਾਰਾਂ ਨੂੰ ਡੀਲ ਕਰਦੇ ਹੋ, ਬਹੁਤ ਚੰਗਾ ਲੱਗਿਆ ਜਦੋਂ ਤੁਹਾਡੇ ਵਰਗੇ ਵੀਰ ਆਉਂਦੇ ਭਾਜੀ, ਕੰਮ ਅਸੀਂ ਉਦੋਂ ਕਰ ਪਾਉਣੇ ਆ।
ਬਿਲਕੁਲ
ਬਹੁਤ ਸਾਰੇ ਦੋਸਤ ਮੈਨੂੰ ਅੱਜ ਵੀ ਤੁਹਾਡੇ ਸਾਹਮਣੇ ਫੋਨ ਆਇਆ ਵੀ ਤੁਸੀਂ ਪੈਸੇ ਕਿੰਨੇ ਲਓਗੇ? ਮੈਂ ਕਹਿੰਦਾ ਭਾਈ ਨੁਕਸ ਦੱਸਤਾ, ਪੈਸੇ ਉੱਥੇ ਆਪਦੇ ਉਹਨੇ ਕਰਾ ਲਓ, ਕਿਉਂਕਿ ਜਦੋਂ ਕੰਮ ਕਰਦੇ ਬਾਈ ਜੀ ਉਹ ਲੈਵਲ ਹੈ ਇੱਕ ਦਿਨ, ਦੋ ਦਿਨ, ਤਿੰਨ ਦਿਨ। ਅਸੀਂ ਤੁਹਾਡੇ ਨਾਲ ਵੀ ਪਲੱਸ ਮਾਈਨਸ ਕਰ ਲਿਆ ਬਾਈ ਜੀ, ਫਸਦਾ ਜਾਂ ਨਹੀਂ ਫਸਦਾ, ਕਿਉਂਕਿ ਇਹਦਾ ਸਮਾਨ ਤਾਂ ਮਿਲਦਾ ਨਹੀਂ ਭਾਜੀ।
ਬਿਲਕੁਲ ਠੀਕ ਹੈ ਜੀ,
ਤੁਹਾਡੇ ਕੋਲ ਇੱਕ ਸਪੇਅਰ ਹੈ, ਤੁਹਾਨੂੰ ਸ਼ੌਂਕ ਹੈ, ਤੁਸੀਂ ਇਹ ਪੈਦਾ ਕਰ ਲਿਆ।
ਬਿਲਕੁਲ।
ਪਰ ਮੈਂ ਕਿ ਇੱਥੇ ਗੱਲ ਕਹੂੰਗਾ, ਜਿਹੜੇ ਵੀਰਾਂ ਨੂੰ ਸਮਾਨ ਕਿਤੇ ਲੋੜ ਪੈ ਜੇ, ਭਾਜੀ ਨਾ ਤਾਂ ਨਹੀਂ ਕਰਦੇ?
ਨਹੀਂ ਨਹੀਂ, ਖੜੀ ਹੈ ਜੀ, ਜਿਹੜਾ ਮਰਜ਼ੀ ਕੋਈ ਭੈਣ ਭਰਾ ਜੇ ਕਦੋਂ।
ਤੁਹਾਡੇ ਕੋਲ ਸਪੇਅਰ ਗੱਡੀ ਖੜੀ ਹੈ, ਖੜੀ ਹੈ। ਤੁਹਾਡਾ ਐਡਰੈਸ ਕੀ ਹੈ ਭਾਜੀ?
ਮੈਨੂੰ ਜਲੰਧਰ ਹੈ ਜੀ, ਰਿੰਕੂ ਕਰਕੇ ਭਾਜੀ ਪ੍ਰੀਤ ਕੋਲੋਂ ਹੀ ਲੈ ਲਿਓ ਐਡਰੈਸ ਜਿਸ ਦਿਨ ਲੋੜ ਹੋਏ।
ਨਹੀਂ ਭਾਜੀ ਕੰਮ ਕਰਦੇ ਨੇ ਕਾਰਾਂ ਦੀ ਸੇਲ ਪਰਚੇਜ ਦਾ। ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਸੇਲ ਪਰਚੇਜ ਵਾਲੇ ਆ, ਪ੍ਰੋਪਰ ਸੱਚੀ ਜਾਂ ਇਦਾਂ ਦੀ ਗੱਲ ਕਰਨ। ਇੱਕ ਨਾ ਬੰਦੇ ਦੀ ਰੱਜੇ ਪੁੱਜੇ ਦੀ ਰੂਹ ਹੁੰਦੀ ਹੈ, ਉਹ ਮੈਨੂੰ ਭਾਜੀ ਤੁਹਾਡੇ 'ਚ ਝਲਕੀ ਹੈ।
ਨਹੀਂ ਨਹੀਂ, ਇਹ ਤੁਹਾਡਾ ਪਿਆਰ ਹੈ, ਤੁਸੀਂ ਇਦਾਂ ਦੇਖਦੇ ਹੋ, ਤੁਸੀਂ ਆਪ ਚੰਗੇ ਹੋ।
ਜੇ ਮੈਂ ਚੰਗਾ ਹੈ ਤਾਂ ਮੈਨੂੰ ਚੰਗੇ ਲੱਗਣਗੇ, ਜੇ ਮੈਂ ਗੰਦਾ ਹੈ ਤਾਂ ਜਾਂ ਮੈਂ ਠੱਗੀ ਮਾਰਦਾ, ਮੈਨੂੰ ਗਾਲ ਲੱਗੂ ਵੀ ਯਾਰ ਕਿਤੇ ਐਂ ਤਾਂ ਨਹੀਂ ਹੁੰਦਾ।
ਨਹੀਂ ਸਰ,
ਇਹ ਅਕਸਰ ਹੋਇਆ ਹੁੰਦਾ।
ਇਹ ਕੁਦਰਤੀ ਗੱਲ ਹੈ ਭਾਜੀ, ਲੋਕਾਂ ਦਾ ਇਹ ਵਿਚਾਰ ਹੈ, ਕਿਉਂਕਿ ਦੁਨੀਆ ਚੱਲਦੀ ਵੀ ਇਦਾਂ ਨਾ, ਸ਼ਾਰਟ ਟਰਮ ਜ਼ਿਆਦਾ ਚੱਲ ਕੇ ਰਾਜੀ ਲੋਕ, ਠੀਕ ਹੈ ਨਾ ਜੀ? ਲੌਂਗ ਟਰਮ ਚੱਲਣ ਲਈ ਥੋੜਾ ਜਿਹਾ ਅੰਦਰ ਜਿਗਰਾ ਚਾਹੀਦਾ ਹਰ ਚੀਜ਼ ਦਾ।
ਵਰਤੋਂ ਤੇ ਸਿੱਟੋ। ਲੌਂਗ ਟਾਈਮ ਚੱਲਣ ਵਾਸਤੇ, ਵੱਡਾ ਰੁਤਬਾ ਹਾਸਲ ਕਰਨ ਵਾਸਤੇ ਇੱਕ ਮਿੰਟ ਦੀ ਰੀਲ ਨਹੀਂ ਚੱਲਦੀ, ਚੱਲ ਜ਼ਿਆਦਾ ਜਾਂਦੀ ਹੈ।
ਨਹੀਂ ਚੱਲ,
ਪਰ ਮੈਂ ਅਵੇਅਰ ਕਰਦਾ ਵੀ ਸਿੱਖ ਜਾਵੇ ਲੋਕ, ਪਰ ਤੁਹਾਡੇ ਵਰਗੇ ਬੰਦੇ ਲੱਭ ਲੈਂਦੇ ਨਾ ਸਾਨੂੰ।
ਉਹ ਟਾਈਮ ਘੱਟ ਹੈ ਨਾ ਲੋਕਾਂ ਕੋਲ, ਲੋਕਾਂ ਕੋਲ ਟਾਈਮ ਘੱਟ ਹੈ ਨਾ।
ਸੋ ਭਾਜੀ ਬਹੁਤ ਧੰਨਵਾਦ,
ਚਲੋ, ਸ਼ੁਕਰੀਆ ਤੁਹਾਡੇ ਪਿਆਰ ਦਾ ਅਗੇਨ ਜੀ, Thank you ਜੀ।
thank you.